ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਦਾ ਮੁੱਖ ਮਕਸਦ ਹੈ ਜੋ ਕਿ 2025 ਦੀ 5 ਸਤੰਬਰ ਵਾਲੇ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ, ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੀਆਂ ਹਨ। ਸੋ ਇਸੇ ਸਬੰਧ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ। ਸਰਕਾਰ ਦੇ ਪਾਸੋਂ ਜੋ ਹਰ ਸਾਲ ਹੀ ਨੋਟੀਫਿਕੇਸ਼ਨ ਹੁੰਦਾ ਗਜ਼ਟਿਡ ਛੁੱਟੀ ਦਾ, ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬਾਬਾ ਜੀ ਦੇ ਸੁਚੱਜੇ ਇਤਿਹਾਸ ਨੂੰ ਅੰਕਿਤ ਕਰਨ ਵਾਸਤੇ ਇੱਕ ਆਪਣੀ ਕਮੇਟੀ ਜੋ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿਦਵਾਨਾਂ, ਸੰਤ ਸਮਾਜ ਦੇ ਨਾਲ ਮਸ਼ਵਰਾ ਕਰਕੇ ਬਣਾਈ ਜਾਵੇ, ਉਸ ਦੇ ਸਬੰਧ ਦੇ ਵਿੱਚ ਅੱਜ ਇਹਦੀ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ ਸਾਡੇ ਐਸਡੀਓ ਸਰਦਾਰ ਗੁਰਬਖਸ਼ ਸਿੰਘ ਜੀ ਅਧਿਕਾਰ ਸੰਘਰਸ਼ ਪਾਰਟੀ ਵੱਲੋਂ, ਇਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਮਜ਼੍ਹਬੀ ਸਿੱਖ ਦਲ 1926 ਦੇ ਚੇਅਰਮੈਨ ਸਾਡੇ ਨਾਲ ਬੈਠੇ ਹਨ ਸਰਦਾਰ ਦਿਲਬਾਗ ਸਿੰਘ ਜੀ ਅੰਨਗੜ੍ਹ, ਪ੍ਰਧਾਨ ਮਲਕੀਤ ਸਿੰਘ ਜੀ ਖਾਲਸਾ, ਇਸੇ ਤਰ੍ਹਾਂ ਹੀ ਡੀਪੀਆਈ ਪਾਰਟੀ ਤੋਂ ਸਤਨਾਮ ਸਿੰਘ ਜੀ ਆਏ ਹੋਏ ਆ, ਨਾਲ ਅੰਬੇਡਕਰ ਸਮਾਜ ਦਲ ਤੋਂ ਪ੍ਰਧਾਨ ਸ਼ਨੀ ਦਾਨਵ ਜੀ ਆਏ ਹੋਏ ਹਨ, ਭਾਈ ਬਲਜੀਤ ਸਿੰਘ ਜੀ ਪ੍ਰਧਾਨ ਸਾਡੇ ਸਭ ਤੋਂ ਪੁਰਾਤਨ ਗੁਰਦੁਆਰਾ ਰਤਨ ਸਿੰਘ ਚੌਂਕ ਬਾਬਾ ਜੀਵਨ ਸਿੰਘ ਜੀ, ਸਾਰਾ ਅੰਮ੍ਰਿਤਸਰ ਤੋਂ ਵੱਖ-ਵੱਖ ਜਥੇਬੰਦੀਆਂ ਦੀ ਅੱਜ ਦੀ ਇਕੱਤਰਤਾ ਹੈ, ਜਿਸ ਦੇ ਵਿੱਚ ਸਰਕਾਰ ਕੋਲੋਂ ਸਾਰਿਆਂ ਦੀ ਸਾਂਝੇ ਤੌਰ ਤੇ ਮੰਗ ਆ ਕਿ 5 ਸਤੰਬਰ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਸੋ ਖਾਸ ਕਰਕੇ ਪੰਜਾਬ ਦੀ ਧਰਤੀ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਬਾਬਾ ਜੀ ਦਾ ਸਾਰਾ ਇਤਿਹਾਸ ਉੱਥੇ ਜੁੜਿਆ ਹੋਇਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਬੇਅੰਤ ਸੰਗਤਾਂ ਨੂੰ ਲੈ ਕੇ ਉੱਥੇ ਪਹੁੰਚਦੀਆਂ ਹਨ। ਸੋ 4 ਸਤੰਬਰ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ। 5 ਸਤੰਬਰ ਵਾਲੇ ਦਿਨ ਰਾਤ 12 ਵਜੇ ਤੱਕ ਵੱਡੇ ਪ੍ਰੋਗਰਾਮ, ਵੱਡੇ ਸਮਾਗਮ ਚੱਲਦੇ ਹਨ। ਸਰਕਾਰ ਦੇ ਨੁਮਾਇੰਦੇ ਵੀ ਉਸ ਦੇ ਵਿੱਚ ਹਿੱਸਾ ਲੈਂਦੇ ਹਨ। ਤੇ ਜਿਸ ਤਰ੍ਹਾਂ ਬੱਚਿਆਂ ਨੇ, ਮੁਲਾਜ਼ਮਾਂ ਨੇ ਅਤੇ ਹੋਰ ਜਿਹੜੇ ਘਰੇਲੂ ਕੰਮਕਾਜ ਕਰਦੇ ਹਨ, ਉਹਨਾਂ ਵਾਸਤੇ ਛੁੱਟੀ ਦੀ ਜਿਹੜੀ ਮੰਗ ਹੈ, ਇਹ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਉਠਾਈ ਗਈ ਹੈ ਕਿ ਪੱਕੇ ਤੌਰ ਤੇ ਹੀ 5 ਸਤੰਬਰ ਦਾ ਨੋਟੀਫਿਕੇਸ਼ਨ ਕੀਤਾ ਜਾਵੇ, ਕਿਉਂਕਿ ਹਰ ਸਾਲ ਹੀ ਸਾਡੇ ਸਮਾਜ ਵੱਲੋਂ ਸਰਕਾਰ ਦੇ ਕੰਨ ਖੋਲ੍ਹਣੇ ਪੈਂਦੇ ਹਨ, ਪ੍ਰੈਸ ਕਾਨਫਰੰਸਾਂ ਕਰਕੇ ਜਾਂ ਕੋਈ ਧਰਨੇ ਮੁਜ਼ਾਹਰੇ ਕਰਕੇ, ਮੰਗ ਪੱਤਰ ਦੇ ਕੇ ਸਰਕਾਰ ਨੂੰ ਦੱਸਣਾ ਪੈਂਦਾ ਹੈ। ਹੋਰ ਜਿੰਨੇ ਵੀ ਸਾਰੇ ਮਹਾਂਪੁਰਸ਼ਾਂ ਦੇ ਜਾਂ ਕੋਈ ਦਿਹਾੜੇ ਆਉਂਦੇ ਹਨ, 160 65 ਛੁੱਟੀਆਂ ਪੰਜਾਬ ਦੇ ਵਿੱਚ ਹੁੰਦੀਆਂ ਹਨ ਤੇ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਵੇਲੇ ਸਰਕਾਰ ਵੀ ਕੰਨ ਘੇਸ ਮਾਰਦੀ ਹੈ ਅਤੇ ਸਾਡੇ ਸਮਾਜ ਵੱਲੋਂ ਰੌਲਾ ਪਾ ਕੇ ਹਰ ਸਾਲ ਹੀ ਛੁੱਟੀ ਦਾ ਨੋਟੀਫਿਕੇਸ਼ਨ ਕਰਾਇਆ ਜਾਂਦਾ ਹੈ। ਇਸ ਕਰਕੇ ਸਰਕਾਰ ਨੂੰ ਅੱਜ ਇਹ ਬੇਨਤੀ ਪੱਤਰ ਅਤੇ ਪ੍ਰੈਸ ਦੇ ਰਾਹੀਂ ਦੇ ਰਹੇ ਹਾਂ ਤੇ ਸਰਕਾਰ ਜਲਦ ਤੋਂ ਜਲਦ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦਾ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਕਰੇ, ਤਾਂ ਜੋ ਇੱਕ ਮਹੀਨੇ ਦਾ ਸਮਾਂ ਰਹਿ ਗਿਆ ਵਾ, ਜਿਹੜੀਆਂ ਜਥੇਬੰਦੀਆਂ ਹਨ, ਸੰਗਤਾਂ ਹਨ, ਉਹਨਾਂ ਨੇ ਆਪਣੀ ਤਿਆਰੀ ਕਰਨੀ ਹੈ। ਵੱਡੇ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਜਾ ਚੁੱਕੀਆਂ ਹਨ। ਦੂਜੀ ਗੱਲ ਹੈ, ਸਰਕਾਰ ਦੇ ਵੱਲੋਂ 2016 ਦੇ ਵਿੱਚ ਉਸ ਵੇਲੇ ਦੀ ਮੌਕੇ ਦੀ ਸਰਕਾਰ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਵਿਰਾਸਤ ਏ ਖਾਲਸਾ ਦੇ ਨਾਲ ਬਣਾਉਣਾ ਸ਼ੁਰੂ ਕੀਤਾ, ਜਿਸ ਦੇ ਵਿੱਚ ਬਾਬਾ ਜੀ ਦਾ ਇਤਿਹਾਸ, ਉਹਨਾਂ ਦਾ ਪਰਿਵਾਰਕ ਪਿਛੋਕੜ ਅਤੇ ਮਜ਼੍ਹਬੀ ਸਿੱਖ ਕੌਮ ਦੀ ਜਿਹੜੀ ਆ ਸਨਮਾਨ ਵਜੋਂ ਉੱਥੇ ਇੱਕ ਖਾਲਸਾਈ ਖੰਡੇ ਦਾ ਜਿਹੜਾ ਵਾ ਉਹ ਉਸਾਰਨ ਕੀਤਾ ਜਾ ਰਿਹਾ ਸੀ, ਜਿਸ ਦੀ ਤਕਰੀਬਨ ਮੁਕੰਮਲਤਾ ਹੀ ਹੋ ਚੁੱਕੀ ਹੈ, ਨੇੜੇ ਪਹੁੰਚ ਚੁੱਕੀ ਹੈ। ਹੋ ਸਕਦਾ 5 ਸਤੰਬਰ ਵਾਲੇ ਦਿਨ, ਪਤਾ ਵੀ ਲੱਗ ਰਿਹਾ ਵਾ, ਡੀਸੀ ਸਾਹਿਬ ਜਿਹੜੇ ਸ਼੍ਰੀ ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਮੀਟਿੰਗ ਵੀ ਕਰ ਲਈ ਆ ਕਿ 5 ਸਤੰਬਰ ਨੂੰ ਸੰਗਤਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇਗਾ। ਸੋ ਸਾਡੀ ਇਹ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਪਹਿਲਾਂ ਹੀ ਬੜਾ ਧੁੰਦਲਾ ਕੀਤਾ ਗਿਆ ਹੈ। ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ, ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ। ਸਾਡੀ ਕੌਮ ਦੇ ਇਤਿਹਾਸਕਾਰਾਂ, ਖਾਸ ਕਰਕੇ ਸਰਦਾਰ ਨਿਰੰਜਨ ਸਿੰਘ ਜੀ ਆਰਫੀ, ਸਰਦਾਰ ਜਸਵੰਤ ਸਿੰਘ ਜੀ, ਭੁਪਿੰਦਰ ਸਿੰਘ ਜੀ ਮੱਟੂ ਭਾਸ਼ਾ ਵਿਭਾਗ ਤੋਂ ਰਿਟਾਇਰਡ ਹੋਏ ਨੇ, ਬੂਟਾ ਸਿੰਘ ਜੀ ਪੰਡੋਰੀ ਤੇ ਹੋਰ ਜਿਹੜੇ ਸਾਡੀ ਕੌਮ ਦੇ ਇਤਿਹਾਸਕਾਰ ਹਨ, ਸ਼ਮਸ਼ੇਰ ਸਿੰਘ ਅਸ਼ੋਕ ਹੋਣਾਂ ਵੀ ਉਹਨਾਂ ਤੇ ਕਿਤਾਬ ਲਿਖੀ, ਹੋਰ ਭਾਈ ਬਲਦੇਵ ਸਿੰਘ ਜੀ ਸੜਕਨਾਮਾ, ਜਿਨ੍ਹਾਂ ਨੇ ਬਾਬਾ ਜੀ ਤੇ ਪੰਜਵਾਂ ਸਾਹਿਬਜ਼ਾਦਾ ਇੱਕ ਨਾਵਲ ਲਿਖ ਕੇ ਉਹਨਾਂ ਦਾ ਇਤਿਹਾਸ ਉਜਾਗਰ ਕੀਤਾ। ਸਾਰੇ ਹੀ ਵਿਦਵਾਨਾਂ ਦੀ ਅਤੇ ਸੰਤ ਸਮਾਜ ਦੀ ਅਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਸਰਕਾਰ ਬਣਾਵੇ, ਜਿਸ ਦੇ ਵਿੱਚ ਜਦੋਂ ਉੱਥੇ ਬਾਬਾ ਜੀ ਦੇ ਇਤਿਹਾਸ ਨੂੰ ਡਿਸਪਲੇ ਕਰਨਾ ਵਾ, ਕਿਉਂਕਿ ਹੁਣ ਸਮਾਂ ਹੈ, ਆਧੁਨਿਕ ਸਮਾਂ ਵਾ, ਡਿਜੀਟਲ ਸਮਾਂ ਵਾ, ਕਿਉਂਕਿ ਡਿਜੀਟਲ ਤੌਰ ਤੇ ਉੱਥੇ ਬਾਬਾ ਜੀ ਦਾ ਇਤਿਹਾਸ ਆਪਣਾ ਐਲਸੀਡੀਆਂ ਤੇ ਡਿਸਪਲੇ ਹੋਵੇਗਾ ਤੇ ਜਦੋਂ ਸੰਗਤਾਂ ਸੁਣਨ ਤੇ ਬਾਬਾ ਜੀ ਦੇ ਗਲਤ ਇਤਿਹਾਸ ਦੀ ਕੋਈ ਜਾਣਕਾਰੀ ਨਾ ਜਾਵੇ। ਉੱਥੇ ਜਿਹੜਾ ਬਾਬਾ ਜੀ ਦਾ ਇਤਿਹਾਸ ਆ, ਇਨ ਬਿਨ ਹੀ ਬਾਬਾ ਕਲਿਆਣਾ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਚਮਕੌਰ ਦੀ ਗੜ੍ਹੀ ਛੱਡਣ ਤੱਕ ਦਾ ਜਿਹੜਾ ਇਤਿਹਾਸ ਆ ਬਾਬਾ ਜੀ ਦਾ, ਤੇ ਉਸ ਤੋਂ ਅੱਗੇ ਦਾ ਜਿਹੜਾ ਸਮਕਾਲੀ ਇਤਿਹਾਸ ਆ, ਉਹ ਸਾਰਾ ਹੀ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਕੇ ਉਹਨਾਂ ਦੇ ਨਾਲ ਸਵੈ ਪੜਚੋਲ ਕਰਕੇ ਪੁਰਾਣੇ ਜਿਹੜੇ ਆਪਣੇ ਹਵਾਲੇ ਹਨ, ਉਹ ਸਾਰੇ ਲੈ ਕੇ ਉਹਦੇ ਵਿੱਚੋਂ ਇਤਿਹਾਸ ਲਿਆ ਜਾਵੇ, ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉੱਥੇ ਸੰਗਤਾਂ ਜਾਣ, ਬਾਬਾ ਜੀ ਦਾ ਇਤਿਹਾਸ ਸਰਵਣ ਕਰਨ ਜਾਂ ਪੜ੍ਹਨ, ਤੇ ਉੱਥੇ ਕੋਈ ਖਾਮੀ ਨਾ ਹੋਵੇ, ਜਿਹੜਾ ਦਰੁਸਤ ਇਤਿਹਾਸ ਉੱਥੇ ਲਿਖਿਆ ਜਾਵੇ। ਇਹ ਬੇਨਤੀਆਂ ਕਰਨ ਵਾਸਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਸੀ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਵਿਦਵਾਨ ਇਸ ਕੌਮ ਦੇ ਵਿੱਚੋਂ ਹੋਏ ਨੇ, ਪਰ ਅੱਜ ਦੀ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਦੇ ਵਿੱਚ ਬਹੁਤ ਸਾਰੇ ਮਿਨਿਸਟਰ ਜਿਹੜੇ ਨੇ ਇਸ ਭਾਈਚਾਰੇ ਨਾਲ ਸੰਬੰਧਿਤ ਨੇ। ਹਾਲੇ ਤੱਕ ਕਿ ਜਿਹੜੇ ਹਰਪਾਲ ਸਿੰਘ ਚੀਮਾ ਉਹ ਵੀ ਨੇ, ਹਰਭਜਨ ਸਿੰਘ ਈਟੀਓ ਨੇ, ਸਾਡੇ ਇੱਥੋਂ ਅੰਮ੍ਰਿਤਸਰ ਤੋਂ ਐਮਐਲਏ ਨੇ, ਅਨੇਕਾਂ ਜਿਹੜੇ ਇੱਥੋਂ ਦੇ ਲੀਡਰ ਨੇ ਸਰਕਾਰ ਦੇ ਵਿੱਚ ਨੁਮਾਇੰਦਗੀ ਕਰ ਰਹੇ ਨੇ। ਲੱਗਦਾ ਨਹੀਂ ਹੈ ਤੁਹਾਡੇ ਤੋਂ ਇਲਾਵਾ ਪ੍ਰੈਸ ਕਾਨਫਰੰਸਾਂ ਕਰਨੀਆਂ ਪੈ ਰਹੀਆਂ, ਉਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ, ਸਰਕਾਰ ਦੇ ਕੋਲ ਆਵਾਜ਼ ਰੱਖਣੀ ਚਾਹੀਦੀ ਹੈ?
ਵੇਖੋ ਜੀ, ਅਸੀਂ ਤੇ ਹਰ ਸਾਲ ਹੀ ਜਦੋਂ ਕੌਮ ਤੋਂ ਗਰੀਬ ਸਿੱਖ ਨੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਆ, ਜਦੋਂ ਬਾਬਾ ਜੀ ਦਾ ਜਨਮ ਦਿਹਾੜਾ ਆਉਂਦਾ ਹੈ ਤੇ ਅਨੰਦਪੁਰ ਸਾਹਿਬ ਪਹੁੰਚਣ ਵਾਸਤੇ ਕੋਈ ਨਾ ਕੋਈ ਟਰਾਂਸਪੋਰਟ ਦੀ, ਵਹੀਕਲ ਦੀ ਲੋੜ ਹੁੰਦੀ ਹੈ। ਸਰਕਾਰਾਂ ਨੂੰ ਮੰਗ ਪੱਤਰ ਵੀ ਦੇ ਕੇ ਵੇਖੇ ਕਿ ਤੁਹਾਡੇ ਕੋਲ ਵੱਡੀ ਟਰਾਂਸਪੋਰਟ ਆ, ਪੰਜਾਬ ਰੋਡਵੇਜ਼ ਆ, ਤੁਸੀਂ ਜਿਹਨੂੰ ਵੀ ਕਹੋ ਕਰ ਸਕਦੇ ਜੇ। ਜਿਹੜੇ ਸਾਡੇ ਸਮਾਜ ਦੇ ਮੰਤਰੀ ਵੀ, ਖਾਸ ਕਰਕੇ ਤੁਹਾਨੂੰ ਦੱਸਦੇ ਆ, ਪੰਜਾਬ ਕੈਬਨਿਟ ਦੇ ਵਿੱਚ ਇੱਕੋ ਇੱਕ ਮਜ਼੍ਹਬੀ ਸਿੱਖ ਮੰਤਰੀ ਆ, ਬਾਕੀ ਸਾਰੇ ਦੂਜੇ ਭਾਈਚਾਰਿਆਂ ਦੇ ਆ। ਤੇ ਉਹਨਾਂ ਨੂੰ ਬੇਨਤੀਆਂ ਕਰ ਕਰ ਵੇਖੀਆਂ, ਪਰ ਕੋਈ ਕਹਿ ਦੂਗਾ ਦੋ ਬੱਸਾਂ ਲੈ ਲਓ, ਚਾਰ ਲੈ ਲਓ, ਏਡੇ ਏਡੇ ਵੱਡੇ ਪੰਜਾਬ ਵਾਸਤੇ ਇਹ ਤੇ ਨਹੀਂ ਨਾ। ਤੇ ਬਾਕੀ ਉਹਨਾਂ ਦੇ ਤਾਈਂ ਆਵਾਜ਼ ਪਹੁੰਚਾਈ ਵੀ ਜਾਂਦੀ ਰਹੀ ਆ ਤੇ ਹੁਣ ਵੀ ਪਹੁੰਚਾ ਰਹੇ ਆ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਵੀ ਸਾਨੂੰ ਕੋਈ ਉਹੋ ਜਿਹਾ ਤਸੱਲੀ ਬਖਸ਼ ਉਹਨਾਂ ਕੋਲੋਂ ਜਿਹੜਾ ਵਾ ਸੁਝਾਅ ਜਾਂ ਜਵਾਬ ਨਹੀਂ ਮਿਲਦਾ, ਜਾਂ ਉਹ ਸਰਕਾਰ ਕੋਲ ਤਸੱਲੀ ਬਖਸ਼ ਤਰੀਕੇ ਨਾਲ ਜਿਹੜੀ ਆਵਾਜ਼ ਆ ਬਾਬਾ ਜੀ ਦੇ ਇਹ ਧਾਰਮਿਕ ਪ੍ਰੋਗਰਾਮ ਦੀ, ਉਹ ਨਹੀਂ ਰੱਖ ਪਾ ਰਹੇ। ਇਹ ਜਾਂ ਉਹਨਾਂ ਦੇ ਵਿੱਚ ਕਮੀ ਆ ਜਾਂ ਕੋਈ ਸਾਡੇ ਵਿੱਚ ਕਮੀ ਰਹਿ ਜਾਂਦੀ, ਇਹ ਸਾਨੂੰ ਪਤਾ ਨਹੀਂ ਲੱਗ ਰਿਹਾ।
ਕੀ ਮੰਨਦੇ ਹੋ ਤੁਸੀਂ ਵੀ ਜਿਹੜੇ ਅਹੁਦੇਦਾਰਾਂ ਤੇ ਬਹਿ ਜਾਂਦੇ ਆ, ਉਹ ਬਾਅਦ ਫਿਰ ਕੌਮ ਨੂੰ ਭੁੱਲ ਜਾਂਦੇ ਆ, ਏਦਾਂ ਹੁੰਦਾ ਪੰਜਾਬ 'ਚ?
ਨਹੀਂ ਨਹੀਂ, ਬਹੁਤ ਲੀਡਰ ਇਹੋ ਜਿਹੇ ਹੋਏ ਆ ਜਿਨ੍ਹਾਂ ਨੇ ਕੈਬਨਿਟ, ਸੈਂਟਰ ਦੀਆਂ ਕੇਂਦਰ ਸਰਕਾਰਾਂ ਦੇ ਵਿੱਚ ਮੰਤਰੀ ਵੀ ਰਹੇ ਆ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ, ਪਿਛਲਿਆਂ ਦਹਾਕਿਆਂ ਦੇ ਵਿੱਚ, ਤੇ ਉਹਨਾਂ ਨੇ ਨਾਲ ਦੀ ਨਾਲ ਜੇ ਸਰਕਾਰ ਦੇ ਵਿੱਚ ਰਹੇ, ਰਾਜਨੀਤੀ 'ਚ ਰਹੇ, ਨਾਲ ਦੀ ਨਾਲ ਧਾਰਮਿਕ ਤੌਰ ਤੇ ਵੀ ਆਪਣਾ ਬੜਾ ਵੱਡਾ ਕੰਮ ਕੀਤਾ ਵਾ। ਜਿਸ ਤਰ੍ਹਾਂ ਤੁਸੀਂ ਐਗਜ਼ਾਮਪਲ ਲੈ ਸਕਦੇ ਸਰਦਾਰ ਧੰਨਾ ਸਿੰਘ ਗੁਲਸ਼ਨ ਹੋਣਾਂ ਦਾ, ਉਹਨਾਂ ਨੇ ਬੜਾ ਵੱਡਾ ਇਤਿਹਾਸ ਵੀ ਸਾਂਭਿਆ। ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਰਹੇ ਨੇ, ਜੇ ਉਹ ਸਰਕਾਰਾਂ ਦੇ ਵਿੱਚ ਰਹੇ ਸੀ ਤੇ ਨਾਲ ਦੀ ਨਾਲ ਉਹਨਾਂ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੇ ਵੀ ਕੰਮ ਕੀਤਾ, ਭਾਵੇਂ ਕਿੰਨਾ ਵੀ ਕੀਤਾ, ਥੋੜ੍ਹਾ ਕੀਤਾ, ਬਹੁਤਾ, ਉਹ ਕਰਦੇ ਰਹੇ ਆ। ਉਹਨਾਂ ਕੋਲ ਸੇਧ ਲੈ ਕੇ ਹੁਣ ਵਾਲੇ ਮੰਤਰੀਆਂ ਨੂੰ ਵੀ ਕਰਨਾ ਚਾਹੀਦਾ।
ਬਾਬਾ ਜੀ, ਛੁੱਟੀ ਦਾ ਤੇ ਐਲਾਨ ਦਾ ਤੁਸੀਂ ਕਰਤਾ ਕਿ ਜਿੱਦਾਂ ਵੇਖੋ ਸਕੂਲਾਂ ਕਾਲਜਾਂ ਦੇ ਵਿੱਚ ਬਾਬਾ ਜੀ ਦੇ ਜੀਵਨੀ ਬਾਰੇ ਇਸ ਤਰ੍ਹਾਂ ਦਾ ਵੀ ਕੋਈ ਹੈ ਉਪਰਾਲਾ ਕੀਤਾ ਜਾ ਰਿਹਾ?
ਹਾਂਜੀ, ਇਹ ਬੜੀ ਵਾਰੀ ਲਿਖ ਕੇ ਦੇ ਚੁੱਕਾ ਆ ਵੀ ਬਾਬਾ ਜੀ ਦਾ ਜਿਹੜਾ ਇਤਿਹਾਸ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਐਤਕੀਂ ਸ਼ਹੀਦੀ ਸ਼ਤਾਬਦੀ ਸਮਾਗਮ ਚੱਲ ਰਿਹਾ 2025 ਦੇ ਵਿੱਚ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਰੇ ਦੇਸ਼ ਦੇ ਵਿੱਚ ਪੜ੍ਹਾਇਆ ਜਾਂਦਾ ਵਾ ਤੇ ਪੜ੍ਹਾਇਆ ਜਾਣਾ ਵੀ ਚਾਹੀਦਾ, ਕਿਉਂਕਿ ਉਹਨਾਂ ਦੇਸ਼ ਦੀ ਅਣਖ ਖਾਤਰ, ਦੇਸ਼ ਦੀ ਆਬਰੂ ਖਾਤਰ, ਧਰਮ ਦੀ ਖਾਤਰ ਆਪਣਾ ਸੀਸ ਦਾ ਬਲੀਦਾਨ ਦਿੱਲੀ ਵਿੱਚ ਦਿੱਤਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਓਨਾ ਚਿਰ ਅਧੂਰਾ ਵਾ ਜਿੰਨਾ ਚਿਰ ਬਾਬਾ ਜੈਤਾ ਜੀ ਦਾ ਉੱਥੇ ਜ਼ਿਕਰ ਨਹੀਂ ਹੋਊਗਾ, ਕਿਉਂਕਿ ਉਹਨਾਂ ਨੇ, ਇੱਕ ਮਿੰਟ, ਉਹਨਾਂ ਨੇ ਦਿੱਲੀ ਤੋਂ ਆਪਣਾ ਸਤਿਗੁਰਾਂ ਦਾ ਸੀਸ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਪਹੁੰਚਾਇਆ ਸੀ। ਤੇ ਉਹ ਜਿਹੜਾ ਸਿਲੇਬਸ ਆ, ਉਹ ਹਰ ਇੱਕ ਸਟੇਟ ਦੀ ਕਿਤਾਬ ਦੇ ਵਿੱਚ, ਜਾਂ ਹਿੰਦੀ ਦੀ ਆ, ਇੰਗਲਿਸ਼ ਦੀ ਆ, ਆਪਾਂ ਪਹਿਲਾਂ ਵੀ ਮੰਗ ਕਰ ਚੁੱਕੇ, ਹੁਣ ਵੀ ਕਰਦੇ ਆ ਕਿ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਆਉਣਾ ਵਾ, ਉੱਥੇ ਬਾਬਾ ਜੈਤਾ ਜੀ ਦਾ ਆਪਣੇ ਆਪ ਆ ਜਾਣਾ ਵਾ। ਇਸ ਕਰਕੇ ਦੇਸ਼ ਦੀ ਹਰ ਇੱਕ ਸਟੇਟ ਨੂੰ ਚਾਹੀਦਾ ਵਾ ਕਿ ਆਪਣਾ ਜਿਹੜਾ ਉਹਨਾਂ ਦਾ ਸਿੱਖਿਆ ਬੋਰਡ ਆ, ਉਹਨਾਂ ਨੂੰ ਹਦਾਇਤ ਕਰੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੇ ਨਾਲ ਨਾਲ ਜਦੋਂ ਸਤਿਗੁਰਾਂ ਦੇ ਸੀਸ ਦਾ ਬਲੀਦਾਨ ਹੋਇਆ, ਉਸ ਵੇਲੇ ਬਾਬਾ ਜੀਵਨ ਸਿੰਘ ਜੀ ਨੇ, ਭਾਈ ਜੈਤਾ ਜੀ ਨੇ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਸੇਵਾ ਕੀਤੀ ਤੇ ਉਹਨਾਂ ਦਾ ਇਤਿਹਾਸ ਦੱਸਿਆ ਜਾਵੇ ਵੀ ਉਹ ਕਿਸ ਕੌਮ ਦੇ ਸਿਪਾਹੀ ਸਨ, ਕਿਸ ਕੌਮ ਦੇ ਜਰਨੈਲ ਸਨ।
ਜਿਵੇਂ ਤੁਸੀਂ ਗੱਲ ਕੀਤੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਪੰਜਾਬ ਸਰਕਾਰ ਵੱਖਰੇ ਤੌਰ ਤੇ ਮਨਾ ਰਹੀ ਹੈ, ਲੱਗਦਾ ਕਿ ਸਿੱਖ ਸੰਸਥਾਵਾਂ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ ਸੰਪਰਕ ਕਰਨਾ ਚਾਹੀਦਾ ਹੈ ਜੀ?
ਵੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਆ, ਉਦੋਂ ਸਾਡੇ ਸਾਰਿਆਂ ਦੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ, ਤਾਂ ਹੀ ਇੱਕ ਵੱਡੇ ਪੱਧਰ ਦੀ ਸ਼੍ਰੋਮਣੀ ਸੰਸਥਾ ਬਣਾਈ ਗਈ ਸੀ ਕਿ ਜੋ ਵੀ ਪ੍ਰੋਗਰਾਮ ਕਰਦੇ ਆ, ਇਸ ਦੇ ਆਪਣਾ ਜਿਹੜੇ ਧਾਰਮਿਕ ਪ੍ਰੋਗਰਾਮ ਆ ਤੇ ਸਰਕਾਰਾਂ ਉਹਨਾਂ ਦਾ ਸਹਿਯੋਗ ਦੇਣ।
ਦੇਖੋ, ਜਿਸ ਤਰ੍ਹਾਂ ਚੀਫ ਖਾਲਸਾ ਦੀਵਾਨ ਆ, ਜਿਸ ਤਰ੍ਹਾਂ ਖਾਲਸਾ ਕਾਲਜ ਆ, ਫਿਰ ਵੇਖੋ ਇਹਨਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਕਾਲਜ ਸਕੂਲ ਹੈਗੇ ਆ, ਇਹਨਾਂ ਤੱਕ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ ਬਾਬਾ ਜੀਵਨ ਸਿੰਘ ਜੀ ਜਿਹੜੇ?
ਹਾਂਜੀ, ਅਸੀਂ ਤੇ ਸਾਰਿਆਂ ਨੂੰ ਕਹਿੰਦੇ ਰਹਿੰਦੇ ਆ। ਪਤਾ ਕੀ, ਉਹ ਹੁਣ ਉਹਨਾਂ ਨੇ ਜਿਹੜਾ ਉਹ ਛੱਡ ਹੀ ਦਿੱਤਾ ਨਾ, ਅਸੀਂ ਤੇ ਇਹ ਵੀ ਕਹਿੰਦੇ ਆ ਵੀ ਜਿਹੜੇ ਕੋਈ ਉੱਥੇ ਕੰਡੀਸ਼ਨ ਕੋਈ ਨਾ ਹੋਵੇ ਜਾਤ ਬਰਾਦਰੀ ਦੀ। ਚੀਫ ਖਾਲਸਾ ਦੀਵਾਨ ਵੀ ਇਸੇ ਕਰਕੇ ਬਣੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਵੀ ਇਸੇ ਕਰਕੇ ਬਣੇ ਸੀ ਵੀ ਜਿਹੜਾ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਿਹਾ ਵਾ, ਬਰਾਦਰੀ ਕੋਈ ਵੀ ਅੰਮ੍ਰਿਤਧਾਰੀ ਗੁਰਸਿੱਖ ਆ, ਉਹਦੇ ਬੱਚਿਆਂ ਦੀ ਫ੍ਰੀ ਵਿੱਦਿਆ ਕੀਤੀ ਜਾਵੇ ਤੇ ਉੱਥੇ ਵੱਧ ਤੋਂ ਵੱਧ ਧਾਰਮਿਕ ਇਤਿਹਾਸ ਪੜ੍ਹਾਇਆ ਜਾਵੇ। ਕਿਉਂਕਿ ਅੱਜ ਆਪਣੇ ਤੁਸੀਂ ਵੇਂਹਦੇ ਜੇ ਆਪਣੇ ਪੰਜਾਬ ਦੇ ਵਿੱਚ ਕ੍ਰਿਸਚਨਾਂ ਦੇ ਕਿੰਨੇ ਸਕੂਲ ਬਣ ਗਏ ਆ, ਭਾਵੇਂ ਉਹ ਸੰਸਾਰੀ ਵਿੱਦਿਆ ਤੇ ਦੇ ਰਹੇ, ਪਰ ਉਹ ਜਿਹੜੀ ਆਪਣਾ ਕ੍ਰਿਸਚਨਾਂ ਦੀ ਪੜ੍ਹਾਈ ਆ, ਉਹ ਵੀ ਜ਼ਰੂਰ ਨਾਲ ਕਰਾਉਂਦੇ ਆ। ਇਹ ਕਰਕੇ ਵੱਧ ਤੋਂ ਵੱਧ ਧਾਰਮਿਕ ਸਿਲੇਬਸ ਹੋਣਾ ਚਾਹੀਦਾ, ਦੋ ਤਿੰਨ ਪੀਰੀਅਡ ਰੱਖਣੇ ਚਾਹੀਦੇ ਆ। ਤੇ ਇੱਕ ਮੰਗ ਇਹ ਵੀ ਆ ਵੀ ਗਰੀਬ ਸਿੱਖਾਂ ਦੇ ਬੱਚੇ, ਬਰਾਦਰੀ ਦੀ ਕੋਈ ਕੰਡੀਸ਼ਨ ਨਾ ਹੋਵੇ, ਗਰੀਬ ਆ ਜਿਹੜੇ ਗਰੀਬੀ ਵਰਗ 'ਚ ਰਹਿ ਰਹੇ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਉਹਨਾਂ ਦੇ ਬੱਚੇ ਫ੍ਰੀ ਪੜ੍ਹਾਉਣੇ ਚਾਹੀਦੇ ਆ। ਚੀਫ ਖਾਲਸਾ ਦੀਵਾਨ ਨੂੰ ਵੀ ਪੜ੍ਹਾਉਣੇ ਚਾਹੀਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਪੜ੍ਹਾਉਣੇ ਚਾਹੀਦੇ ਆ, ਕਿਉਂਕਿ ਸੰਸਥਾਵਾਂ ਬਣੀਆਂ ਹੀ ਤਾਂ ਹੀ ਵੀ ਗਰੀਬਾਂ ਦੀ ਸਾਰ ਲੈਣ ਵਾਸਤੇ।